ਸੋ ਇਹ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਤੁਸੀਂ ਦੇਖ ਸਕਦੇ ਹੋ ਚਿਖਾ ਜਿਹੜੀ ਆ ਉਹ ਰਿਚੀ ਕੇਪੀ ਹੁਣਾਂ ਦੀ ਸਜਾਈ ਜਾ ਰਹੀ ਹੈ। ਇੱਧਰ ਰਿਸ਼ਤੇਦਾਰ, ਮਾਵਾਂ, ਭੈਣਾਂ ਜਿਹੜੀਆਂ ਨੇ ਉਹ ਰੋ ਰਹੀਆਂ ਨੇ, ਕਿਉਂਕਿ ਇਹ ਬਹੁਤ ਸਾਡੇ ਕੋਲ ਵੀ ਸ਼ਬਦ ਜਿਹੜੇ ਆ ਉਹ ਮੁੱਕ ਜਾਂਦੇ ਆ ਕਿ ਅਸੀਂ ਹੁਣ ਕੀ ਬੋਲੀਏ, ਕੀ ਕਹੀਏ। ਅਰਦਾਸ ਬੇਨਤੀ ਕੀਤੀ ਜਾ ਰਹੀ ਹੈ, ਬਾਬਾ ਜੀ ਅਰਦਾਸ ਕਰ ਰਹੇ ਨੇ, ਕਿਉਂਕਿ ਉਹ ਪਰਮਾਤਮਾ ਦਾ ਭਾਣਾ ਜਿਹੜਾ ਆ ਉਹ ਮੰਨਣਾ ਪੈਂਦਾ ਹੈ, ਚਾਹੇ ਜੋ ਮਰਜ਼ੀ ਹੋ ਜਾਵੇ, ਸੋ ਉਹਦੇ ਭਾਣੇ ਦੇ ਵਿੱਚ ਹਮੇਸ਼ਾ ਰਹਿਣਾ ਪੈਂਦਾ ਹੈ। ਅਰਦਾਸ ਗ੍ਰੰਥੀ ਸਿੰਘ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਕੋਈ ਵੀ ਕੰਮ ਹੋਵੇ ਤਾਂ ਉਸ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਜੀ ਆਗਿਆ ਲੈਂਦੇ ਨੇ ਲੋਕ। ਸੋ ਹੱਥ ਜੁੜੇ ਨੇ, ਇੱਕ ਬੇਵਸ ਪਿਓ ਵੀ ਤੁਹਾਨੂੰ ਇਸ ਦੇ ਵਿੱਚ ਦਿਖਾਈ ਦੇਵੇਗਾ, ਮੋਹਿੰਦਰ ਸਿੰਘ ਕੇਪੀ, ਜਿਨ੍ਹਾਂ ਦੀਆਂ ਅੱਖਾਂ ਨਮ ਨੇ, ਅੰਦਰੋਂ ਕਾਲਜਾ ਵੀ ਰੋ ਰਿਹਾ, ਅੱਖਾਂ ਵੀ ਰੋ ਰਹੀਆਂ ਨੇ। ਰਾਜ ਜੁਝਾਰ ਨੇ ਨਾਲ ਹੋਰ ਤਮਾਮ ਸਿਆਸੀ ਲੀਡਰ। ਅਰਦਾਸ ਬੇਨਤੀ ਗ੍ਰੰਥੀ ਸਿੰਘ ਜਿਹੜੇ ਨੇ ਉਹ ਅਰਦਾਸ ਬੇਨਤੀ ਕਰ ਰਹੇ ਨੇ, ਕਿਉਂਕਿ ਚਿਖਾ ਨੂੰ ਅਗਨ ਭੇਟ ਕੀਤੀ ਜਾਣੀ ਹੈ ਤਾਂ ਉਸ ਤੋਂ ਪਹਿਲਾਂ ਇਹ ਰੀਤੀ ਰਿਵਾਜ ਨੇ ਕਿ ਉਸ ਮਹਾਰਾਜ ਤੋਂ ਆਗਿਆ ਲੈਣੀ ਹੁੰਦੀ ਹੈ, ਕਿਉਂਕਿ ਉਹਦੇ ਭਾਣੇ ਦੇ ਵਿੱਚ ਰਹਿਣਾ ਪੈਂਦਾ ਹੈ, ਚਾਹੇ ਦੁੱਖ ਦੀ ਘੜੀ ਹੈ ਤੇ ਚਾਹੇ ਸੁੱਖ ਦੀ ਘੜੀ ਹੈ। ਦੁੱਖ ਸੁੱਖ ਦੋਨੋਂ ਇਨਸਾਨ ਤੇ ਆਉਂਦੇ ਨੇ, ਪਰ ਇਹ ਬਹੁਤ ਵੱਡਾ ਦੁੱਖ ਹੈ ਔਰ ਬੇਵਕਤੀ ਮੌਤ ਜਿਹੜੀ ਹੋਈ ਹੈ ਰਿਚੀ ਕੇਪੀ ਹੁਣਾਂ ਦੀ, ਸੋ ਇਹ ਸਭ ਤੋਂ ਵੱਡਾ ਝਟਕਾ ਜਿਹੜਾ ਪਰਿਵਾਰ ਨੂੰ ਲੱਗਾ ਹੈ, ਸਭ ਤੋਂ ਵੱਡਾ ਸਦਮਾ ਜਿਹੜਾ ਪਰਿਵਾਰ ਨੂੰ ਲੱਗਾ ਹੈ। ਸੋ ਅਰਦਾਸ ਬੇਨਤੀ ਤੋਂ ਉਪਰੰਤ ਅਹ ਅਗਨ ਭੇਟ ਜਿਹੜੀ ਹੈ ਉਹ ਰਿਚੀ ਕੇਪੀ ਹੁਣਾਂ ਨੂੰ ਕੀਤੀ ਜਾਏਗੀ। ਸੋ ਪੰਜ ਤੱਤਾਂ ਦੇ ਵਿੱਚ ਹਮੇਸ਼ਾ ਦੇ ਲਈ ਵਿਲੀਨ ਹੋ ਜਾਣਗੇ ਰਿਚੀ ਕੇਪੀ। ਗ੍ਰੰਥੀ ਸਿੰਘ ਅਰਦਾਸ ਬੇਨਤੀ ਕਰ ਰਹੇ ਨੇ। ਤਮਾਮ ਸ਼ਖਸੀਅਤਾਂ, ਚਾਹੇ ਉਹ ਕੋਈ ਸਿਆਸੀ ਸ਼ਖਸੀਅਤ ਹੈ, ਚਾਹੇ ਕੋਈ ਕਾਰੋਬਾਰੀ ਸ਼ਖਸੀਅਤ ਹੈ, ਚਾਹੇ ਕੋਈ ਸਮਾਜ ਸੇਵੀ ਹੈ, ਤਾਂ ਅੱਜ ਉਹ ਸਾਰੇ ਇਸ ਮਾਡਲ ਟਾਊਨ ਦੀ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚੇ ਨੇ ਤਾਂ ਜੋ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਉਹ ਖੜ ਸਕਣ, ਦੁੱਖ ਜਿਹੜਾ ਆ ਉਹ ਵੰਡਾ ਸਕਣ ਪਰਿਵਾਰ ਦੇ ਨਾਲ। ਹਾਲਾਂਕਿ ਇਹ ਦੁੱਖ ਬਹੁਤ ਵੱਡਾ ਹੈ ਪਰਿਵਾਰ ਦੇ ਲਈ, ਬਹੁਤ ਵੱਡਾ ਸਦਮਾ ਹੈ ਪਰਿਵਾਰ ਦੇ ਲਈ। ਤਾਂ ਅਰਦਾਸ ਬੇਨਤੀ ਕੀਤੀ ਜਾ ਰਹੀ ਹੈ ਉਸ ਪਰਮਾਤਮਾ ਦੇ ਅੱਗੇ, ਜਿਹਦੇ ਅੱਗੇ ਕਿਸੇ ਦਾ ਵੀ ਜ਼ੋਰ ਨਹੀਂ ਚੱਲਦਾ। ਸੋ ਭਾਣਾ ਉਹਦਾ ਮੰਨਣਾ ਪੈਂਦਾ, ਹਰੇਕ ਨੂੰ ਸਰਬੱਤ ਨੂੰ ਭਾਣਾ ਮੰਨਣਾ ਪੈਂਦਾ। ਸੋ ਹਾਲਾਂਕਿ ਇਹ ਔਖੀ ਘੜੀ ਹੈ ਕਿ ਜਦੋਂ ਭਰੀ ਜਵਾਨੀ ਚ ਪੁੱਤ ਚਲਿਆ ਜਾਵੇ। ਅਸੀਂ ਤਸਵੀਰ ਵੀ ਦਿਖਾ ਰਹੇ ਹਾਂ ਨਾਲ ਰਿਚੀ ਕੇਪੀ ਦੀ, ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਇੰਨਾ ਸੋਹਣਾ ਸੁਨੱਖਾ ਪੁੱਤ ਜਦੋਂ ਬੇਵਕਤੀ ਮੌਤ ਉਹਦੀ ਆਈ ਹੋਵੇ ਔਰ ਚਲਿਆ ਜਾਵੇ, ਭਿਆਨਕ ਹਾਦਸੇ ਦੇ ਵਿੱਚ ਉਹਦੀ ਮੌਤ ਹੋ ਜਾਵੇ। ਦੱਸਿਆ ਜਾਂਦਾ ਹੈ ਕਿ ਜਦੋਂ ਫੋਰਚੂਨਰ ਗੱਡੀ ਦੇ ਵਿੱਚ ਸੀਗਾ ਰਿਚੀ, ਜਦੋਂ ਉਹਦਾ ਐਕਸੀਡੈਂਟ ਹੋਇਆ, ਘਰ ਦੇ ਨਜ਼ਦੀਕ ਹੀ ਸੀਗਾ, ਔਰ ਉਹਦੀ ਧੌਣ ਦਾ ਜਿਹੜਾ ਮਣਕਾ ਉਹ ਟੁੱਟ ਜਾਂਦਾ ਹੈ, ਜਿਸ ਤੋਂ ਬਾਅਦ ਉਹ ਆਪਣੇ ਆਖਰੀ ਸਾਹ ਲੈਂਦਾ ਹੈ ਤੇ ਅੱਜ ਉਹਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਇਸ ਸ਼ਮਸ਼ਾਨ ਘਾਟ ਦੇ ਵਿੱਚ।
ਹਾਂਜੀ, ਦੇਖਿਓ ਜੀ, ਮਾੜਾ ਜਿਹਾ ਰਸਤਾ ਦੇ ਮਾੜਾ।
ਹੁਣ ਇਹ ਆਖਰੀ ਸਮਾਂ, ਅਗਨ ਭੇਟ ਕੀਤੀ ਜਾਣੀ ਹੈ। ਸੋ ਅਗਨੀ ਦੇ ਵਾਸਤੇ ਉਹ ਪਰਾਲੀ ਦਾ ਮੁੱਛਾ ਜਿਹੜਾ ਉਹ ਲਿਜਾਇਆ ਗਿਆ, ਜਿਹੜਾ ਮਹਿੰਦਰ ਸਿੰਘ ਕੇਪੀ ਹੁਣੀ ਆਪਣੇ ਪੁੱਤ ਨੂੰ ਅਗਨੀ ਭੇਟ ਕਰਨਗੇ, ਕਿਉਂਕਿ ਇਹ ਬਹੁਤ ਔਖੀ ਘੜੀ ਹੈ, ਬਹੁਤ ਵੱਡਾ ਦੁੱਖ ਹੈ। ਆ ਆ ਤਸਵੀਰ ਜਿਹੜੀ ਹੁਣ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਨਾ, ਇਹ ਕੋਈ ਵੀ ਦੁਨੀਆ ਦਾ ਪਿਓ, ਕੋਈ ਵੀ ਨਹੀਂ ਦੁਨੀਆ ਦਾ ਮਾਂ-ਬਾਪ ਚਾਹੂਗਾ ਕਿ ਅਸੀਂ ਆਪਣੀ ਪੁੱਤ ਨੂੰ, ਅਸੀਂ ਆਪਣੀ ਧੀ ਨੂੰ ਇਸ ਤਰੀਕੇ ਦੇ ਨਾਲ ਅਲਵਿਦਾ ਕਰੀਏ ਇਸ ਦੁਨੀਆ ਤੋਂ। ਤਾਂ ਇਹ ਸਭ ਤੋਂ ਵੱਡਾ ਦੁੱਖ ਹੈ, ਖਾਸ ਤੌਰ ਤੇ ਸਾਬਕਾ ਐਮਪੀ ਮਹਿੰਦਰ ਸਿੰਘ ਕੇਪੀ ਹੁਣਾਂ ਨੂੰ, ਜਿਨ੍ਹਾਂ ਦੀਆਂ ਅੱਖਾਂ ਨਮ ਨੇ। ਦੇਖੋ, ਉਹ ਪਰਾਲੀ ਦਾ ਮੁੱਛਾ ਫੜਦੇ ਹੀ ਅੱਖਾਂ ਨਮ ਹੋ ਗਈਆਂ, ਕਿਉਂਕਿ ਕਾਲਜੇ ਧੂਹ ਪੈਂਦੀ ਹੈ। ਜਿਹੜੇ ਪੁੱਤ ਨੂੰ ਖੜਾਇਆ ਹੋਵੇ ਇਹਨਾਂ ਹੱਥਾਂ ਦੇ ਨਾਲ, ਇਹਨਾਂ ਮੋਢਿਆਂ ਦੇ ਉੱਪਰ ਚੱਕ ਕੇ ਦੁਨੀਆ ਦਿਖਾਈ ਰਿਚੀ ਨੂੰ, ਔਰ ਅੱਜ ਇਹਨਾਂ ਹੱਥਾਂ ਦੇ ਨਾਲ, ਇਹ ਹੱਥ ਕਦੀ ਰਿਚੀ ਨੇ ਫੜੇ ਹੋਣਗੇ, ਪਰ ਇਹਨਾਂ ਹੱਥਾਂ ਦੇ ਨਾਲ ਅੱਜ ਅਗਨੀ ਦੇ ਰਹੇ ਨੇ ਸਾਬਕਾ ਐਮਪੀ ਮਹਿੰਦਰ ਸਿੰਘ ਕੇਪੀ। ਸੋ ਬਹੁਤ ਦੁੱਖ ਦੀ ਘੜੀ ਹੈ। ਇਹ ਇਹ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਇਹ ਦੇਖ ਸਕਦੇ ਹੋ ਤੁਸੀਂ ਕਿ ਦਿਲ ਦੇ ਉੱਪਰ ਪੱਥਰ ਰੱਖ ਕੇ ਭਰੇ ਮਨ ਦੇ ਨਾਲ ਇਹ ਸਮਾਂ ਮਹਾਰਾਜ ਕਿਸੇ ਤੇ ਨਾ ਲਿਆਵੇ, ਕਿਉਂਕਿ ਇਹ ਬਹੁਤ ਦੁੱਖ ਦੀ ਘੜੀ ਹੈ। ਇਹ ਹੱਥ ਕਦੀ ਨਹੀਂ ਸੋਚਿਆ ਹੋਣਾ ਮਹਿੰਦਰ ਸਿੰਘ ਕੇਪੀ ਹੁਣਾਂ ਨੇ ਕਿ ਮੈਂ ਆਪਣੇ ਪੁੱਤ ਨੂੰ ਇਸ ਤਰੀਕੇ ਦੇ ਨਾਲ ਇਸ ਦੁਨੀਆ ਤੋਂ ਅਲਵਿਦਾ ਕਰਾਂਗਾ, ਇਸ ਤਰੀਕੇ ਦੇ ਨਾਲ ਅਲਵਿਦਾ ਕਰਾਂਗਾ। ਤਾਂ ਮਨ ਭਰਿਆ ਮਹਿੰਦਰ ਸਿੰਘ ਕੇਪੀ ਹੁਣਾਂ ਦਾ, ਤਸਵੀਰਾਂ ਦਿਖਾ ਰਹੇ ਹਾਂ, ਦੁੱਖ ਜਿਹੜਾ ਸਾਂਝਾ ਕੀਤਾ ਜਾ ਰਿਹਾ। ਅਗਨੀ ਜਿਹੜੀ ਹੈ ਚਿਖਾ ਨੂੰ ਉਹ ਦੇ ਦਿੱਤੀ ਗਈ ਹੈ ਔਰ ਇਹ ਹਮੇਸ਼ਾ ਦੇ ਲਈ ਪੰਜ ਤੱਤਾਂ ਦੇ ਵਿੱਚ ਵਲੀਨ ਜਿਹੜੇ ਹੈ ਉਹ ਰਿਚੀ ਕੇਪੀ ਹੋ ਜਾਣਗੇ। ਸੋ ਪਰਿਵਾਰ ਜਿਹੜਾ ਰੋ ਰਿਹਾ ਹੈ, ਕੁਰਲਾ ਰਿਹਾ, ਬੜੇ।